1984 ਦੇ ਘੱਲੂਘਾਰੇ ਨੂੰ ਯਾਦ ਕਰਦੇ ਹੋਏ ਸਿੱਖ ਵਿਰਸਾ ਕੌਂਸਲ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਕੌਮ ਦੇ ਸ਼ਹੀਦ ਸੰਤ ਬਾਬਾ ਜਰਨੈਲ Singh ਭਿੰਡਰਾਂਵਾਲਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਜਿਸ ਦੇ ਚੱਲਦੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡਾਂ ਵਿੱਚੋਂ ਇਕੱਠੇ ਹੋ ਕੇ ਇੱਕ ਟਰੈਕਟਰ ਤੇ ਸੰਤ ਜਰਨੈਲ Singh ਦੀ ਤਸਵੀਰ ਲਗਾ ਕੇ ਅਤੇ ਮੋਟਰਸਾਈਕਲ ਤੇ ਕੇਸਰੀ ਝੰਡੇ ਲਗਾ ਕੇ ਇੱਕ ਮਾਰਚ ਕੱਢਿਆ ਗਿਆ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਚੌਂਕ ਤੇ ਖਤਮ ਕੀਤਾ ਗਿਆ ਅਤੇ ਇਸ ਮੌਕੇ ਤੇ ਇਕੱਤਰ ਹੋਏ ਸੰਤ ਜਰਨੈਲ Singh ਭਿੰਡਰਾਂਵਾਲਿਆਂ ਦੇ ਹੱਕ ਦੇ ਵਿੱਚ ਨਾਅਰੇ ਵੀ ਲਗਾਏ ਗਏ ਨੇ ਅਤੇ Khalistan ਜ਼ਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ ਨੇ। ਇਸ ਮੌਕੇ ਗਰਮੀ ਦੇ ਚੱਲਦੇ ਉਹਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਹੈ। ਇਸ ਮੌਕੇ ਤੇ ਸਿੱਖ ਵਿਰਸਾ ਕੌਂਸਲ ਦੇ ਪ੍ਰਧਾਨ ਜਸਵੀਰ Singh ਖਾਲਸਾ ਨੇ ਦੱਸਿਆ ਕਿ ਅੱਜ ਤੋਂ ਕਰੀਬ 33 ਸਾਲ ਪਹਿਲਾਂ ਜਦ ਸਿੱਖ ਕੌਮ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਸਿੱਖਾਂ ਦੇ ਪੰਜਵੇਂ ਗੁਰੂ ਸ਼੍ਰੀ ਅਰਜੁਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਿਤ ਹੋਈ ਹੋਈ ਸੀ, ਤਾਂ ਉਸ ਵਕਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਿੱਖਾਂ ਦੇ ਇਸ ਤਖਤ ਤੇ ਹਮਲਾ ਕਰਵਾ ਦਿੱਤਾ ਸੀ, ਜਿਸ ਦੇ ਵਿੱਚ ਬਹੁਤ ਸਾਰੇ ਬੱਚੇ ਅਤੇ ਔਰਤਾਂ ਦੇ ਸਮੇਤ ਸੰਤ ਜਰਨੈਲ Singh ਭਿੰਡਰਾਂਵਾਲੇ ਵੀ ਸ਼ਹੀਦ ਹੋ ਗਏ ਸਨ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਇਸ ਨੂੰ ਘੱਲੂਘਾਰੇ ਦਿਵਸ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੂਘਾਰਾ ਜੂਨ 1984, ਜਿਸ ਨੂੰ ਸਿੱਖ ਇਤਿਹਾਸ ਦੇ ਵਿੱਚ ਤੀਸਰਾ ਘੱਲੂਘਾਰਾ ਕਹਿ ਕੇ ਵੀ ਯਾਦ ਕੀਤਾ ਜਾਂਦਾ। ਜਦੋਂ ਸਿੱਖ ਸੰਗਤ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਉਣ ਦੇ ਲਈ ਜੂਨ 1984 ਦੇ ਵਿੱਚ ਦਰਬਾਰ ਸਾਹਿਬ ਪਹੁੰਚੀ ਹੋਈ ਸੀ, ਉਸ ਸਮੇਂ ਦੀ ਹਕੂਮਤ ਬੀਬੀ ਇੰਦਰਾ ਗਾਂਧੀ ਦੀ ਸਰਕਾਰ ਵੱਲੋਂ ਬੜੀ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਸ੍ਰੀ ਅਕਾਲ ਤਖਤ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੜੀ ਹੀ ਬੇਕਿਰਕੀ ਤੇ ਬਹੁਤ ਜਿਹੜਾ ਜ਼ਾਲਮਾਨਾ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ। ਟੈਂਕਾਂ, ਤੋਪਾਂ, ਜਿਸ ਤਰ੍ਹਾਂ ਕਿਸੇ ਵਿਰੋਧੀ ਦੇਸ਼ ਦੇ ਉੱਤੇ ਜਾਂ ਵਿਰੋਧੀ ਫੌਜ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਦਾ ਕਿ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ, ਨਾ ਤਾਂ ਇਤਿਹਾਸ 'ਚ ਹੋਏਗਾ ਤੇ ਨਾ ਹੋਇਆ ਹੋਣਾ, ਇਸ ਤਰ੍ਹਾਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਬਹੁਤ ਜ਼ਿਆਦਾ ਬੇਦੋਸ਼ੇ ਗੁਰੂ ਕੇ ਸਿੱਖ, ਛੋਟੇ ਛੋਟੇ ਦੁੱਧ ਚੁੰਘਦੇ ਬੱਚੇ, ਬੀਬੀਆਂ, ਮਾਵਾਂ, ਜਿੱਥੇ ਉਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਨਾਲ ਹੀ ਉਹਨਾਂ ਦੀ ਜਿਹੜੀ ਹਿੰਦੁਸਤਾਨੀ ਸਰਕਾਰ ਦੇ ਵੱਲੋਂ ਇੱਜ਼ਤਾਂ ਲੁੱਟੀਆਂ ਗਈਆਂ, ਬੇਪਤ ਕੀਤਾ ਗਿਆ, ਸਰੋਵਰ ਦੇ ਵਿੱਚ ਜਿਹੜਾ ਕਰੰਟ ਛੱਡਿਆ ਗਿਆ, ਬੁਰੀ ਤਰ੍ਹਾਂ ਕਹਿ ਦਿਓ ਜੀ ਕਦੇ ਨਾ ਭੁੱਲਣ ਵਾਲੀ ਗੱਲ ਆ, ਉਹ ਸਾਡੇ ਲਈ ਇਤਿਹਾਸ ਬਣ ਗਿਆ। ਅਸੀਂ ਉਹਨਾਂ ਯੋਧਿਆਂ ਦੀ ਯਾਦ ਦੇ ਵਿੱਚ ਇਕੱਤਰ ਹੁੰਨੇ ਆ। ਅੱਜ ਨੇੜਲੇ ਪਿੰਡਾਂ ਦੇ ਵਿੱਚੋਂ, ਮਦਰਸੇ ਚੋਂ, ਪਿੰਡਾਂ ਦੇ ਵਿੱਚੋਂ ਵੀਰ ਮਾਰਚ ਵੀ ਲੈ ਕੇ ਆਏ ਆ। ਸਿੱਖ ਵਿਰਸਾ ਕੌਂਸਲ ਵੱਲੋਂ ਹਰ ਸਾਲ ਇਹ ਮਨਾਇਆ ਜਾਂਦਾ। ਸਮੂਹ ਸੰਗਤ ਨੇ ਬੜਾ ਸਹਿਯੋਗ ਦਿੱਤਾ। ਜਿਸ ਤਰ੍ਹਾਂ ਅਸੀਂ ਬਾਕੀ ਜਰਨੈਲਾਂ ਦੇ ਬਾਬਾ ਬੰਦਾ Singh ਜੀ ਬਹਾਦਰ, ਸ਼ਹੀਦ ਬਾਬਾ ਦੀਪ Singh ਜੀ ਔਰ ਬਾਕੀ ਸੂਰਮਿਆਂ ਦੇ ਦਿਨ ਦਿਹਾੜੇ ਮਨਾਉਂਦੇ ਆ, ਉਸੇ ਤਰ੍ਹਾਂ ਬਾਬਾ ਏ ਕੌਮ 20ਵੀਂ ਸਦੀ ਦੇ ਮਹਾਨ ਸਿੱਖ ਬਾਬਾ ਜਰਨੈਲ Singh ਜੀ ਦਾ ਜਨਮ ਦਿਹਾੜਾ ਜਿਹੜਾ ਔਰ ਸ਼ਹੀਦੀ ਦਿਹਾੜਾ, ਇਹ ਘੱਲੂਘਾਰੇ ਆਪਾਂ ਨੂੰ ਮਨਾਉਣੇ ਰਹਿਣੇ ਚਾਹੀਦੇ ਆ ਔਰ ਅਸੀਂ ਮਨਾਉਂਦੇ ਰਵਾਂਗੇ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ, ਉਹ ਕੱਖਾਂ ਵਾਂਗੂ ਰੁੱਲ ਜਾਂਦੀਆਂ। ਇਹ ਕੌਮ ਇਹੋ ਜਿਹੀ ਆ ਜਿਹਨੂੰ ਆਪਣਿਆਂ ਨੇ ਹਮੇਸ਼ਾ ਮਾਰਿਆ। ਸਾਡੇ ਆਪਣਿਆਂ ਨੇ ਜਿਹੜੇ ਹੱਥ ਖੜੇ ਕਰਕੇ 84 ਦੇ ਵਿੱਚ ਬਾਹਰ ਆਏ ਸੀ, ਉਹਨਾਂ ਨੇ ਸਾਨੂੰ ਮਰਵਾਇਆ। ਪਰ ਕੌਮ ਆ ਜਿਹੜੀ, ਗੁਰੂ ਪਾਤਸ਼ਾਹ ਕਹਿੰਦੇ ਆ ਜਿੱਤ ਅਖੀਰ ਨੂੰ ਖਾਲਸੇ ਦੀ ਹੋਣੀ ਆ, ਅਸੀਂ ਅਖੀਰ ਨੂੰ ਜਿੱਤਾਂਗੇ, ਕਿਉਂਕਿ ਖਾਲਸਾ ਅਕਾਲ ਪੁਰਖ ਦੀ ਫੌਜ ਆ। ਉਸੇ ਵਿਚਾਰਧਾਰਾ ਨੂੰ ਲੈ ਕੇ ਅਸੀਂ ਇਹ ਸ਼ਹੀਦੀ ਦਿਹਾੜੇ ਔਰ ਇਹ ਗੁਰਪੁਰਬ ਜਿਹੜੇ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.